ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ, ਅਗਦ ਪੜ੍ਹੈ ਸ਼ੈਤਾਨ ਵੇ ਲਾਲੋ। ਗੁਰੂ ਸਾਹਿਬ ਨੇ ਕਲਯੁਗ ਦੇ ਭਿਆਨਕ ਸਮੇਂ ਬਾਰੇ ਜੋ ਗੁਰਬਾਣੀ ਦੇ ਵਿੱਚ ਲਿਖਿਆ, ਉਹ ਅੱਜ ਅੱਖਾਂ ਦੇ ਸਾਹਮਣੇ ਦੇਖਣ ਨੂੰ ਮਿਲ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਜਾਂ ਆਮ ਦੁਨੀਆ ਦੇ ਵਿੱਚ ਅੱਖਾਂ ਦੇ ਸਾਹਮਣੇ ਉਹ ਗੱਲਾਂ ਦਿਖ ਰਹੀਆਂ ਜੋ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਲਿਖੀਆਂ। ਸੋ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜੋ ਬਣੇ ਹੋਏ ਨੇ, ਕਲਮ ਦੇ ਨਾਲ ਕੁਝ ਲਿਖਿਆ ਸੀ ਜੋ ਤੁਹਾਡੇ ਰੂਬਰੂ ਕਰ ਰਿਹਾ। ਬੇਨਤੀ ਕਰੂੰਗਾ ਕਿ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਕੀ ਲਿਖਿਆ ਤੁਹਾਡੇ ਰੂਬਰੂ ਹੈ, ਆਸ ਕਰਦਾ ਪਿਆਰ ਬਖਸ਼ੋਗੇ। ਕਲਯੁਗੀ ਆਪਣੇ ਰੰਗ ਦਿਖਾਵੇ, ਪਾਈ ਇਹਨੇ ਧਰਮ ਦੀ ਵਰਦੀ ਐ। ਮਸ਼ਹੂਰੀ ਹੋਣ ਦੀ ਖਾਤਰ ਦੁਨੀਆ ਕੀ ਕੁਝ ਕਰਦੀ ਐ। ਮਸ਼ਹੂਰੀ ਹੋਣ ਦੀ ਖਾਤਰ ਦੁਨੀਆ ਕੀ ਕੁਝ ਕਰਦੀ ਐ। ਖੰਭਲਾ ਸ਼ਰਮ ਧਰਮ ਦੋਏ ਉੱਡ ਗਏ, ਬੈਠੇ ਜਾ ਕਈ ਮੀਲਾਂ ਤੇ। ਭੈਣਾਂ ਨਾਲ ਮਸ਼ੂਕਾਂ ਵਾਂਗੂੰ ਭਾਈ ਗੱਲਾਂ ਕਰਦੇ ਰੀਲਾਂ ਤੇ। ਭੈਣਾਂ ਨਾਲ ਮਸ਼ੂਕਾਂ ਵਾਂਗੂੰ ਗੱਲਾਂ ਹੁੰਦੀਆਂ ਰੀਲਾਂ ਤੇ। ਨਾ ਡਰ ਮਾਂ ਬਾਪ ਦਾ ਇਸ ਨੂੰ, ਨਾ ਹੀ ਰੱਬ ਤੋਂ ਡਰਦੀ ਐ। ਮਸ਼ਹੂਰੀ ਹੋਣ ਲਈ ਦੁਨੀਆ ਦੇਖੋ ਕੀ ਕੁਝ ਕਰਦੀ ਐ। ਮਸ਼ਹੂਰੀ ਹੋਣ ਲਈ ਦੁਨੀਆ ਅੱਜ ਕਲੋਲਾਂ ਕਰਦੀ ਐ। ਹੁੰਦੀ ਇੱਜ਼ਤਾਂ ਦੀ ਬਰਬਾਦੀ, ਜਿਸ ਨੂੰ ਕੁੜੀਆਂ ਕਹਿਣ ਆਜ਼ਾਦੀ।
ਸੋਸ਼ਲ ਮੀਡੀਏ ਤੇ ਗੰਦ ਪਾਉਣਾ, ਲੋਕਾਂ ਕਸਮ ਹੋਈ ਐ ਖਾਧੀ। ਹੁੰਦੀ ਇੱਜ਼ਤਾਂ ਦੀ ਬਰਬਾਦੀ, ਜਿਸ ਨੂੰ ਕੁੜੀਆਂ ਕਹਿਣ ਆਜ਼ਾਦੀ। ਸੋਸ਼ਲ ਮੀਡੀਏ ਤੇ ਗੰਦ ਪਾਉਣਾ, ਲੋਕਾਂ ਕਸਮ ਹੋਈ ਐ ਖਾਧੀ। ਪਿੰਦਰਾ ਹੁਣ ਨੀ ਇਹ ਕੰਮ ਰੁਕਦਾ, ਇਹ ਮਾੜੇ ਸਮੇਂ ਦੀ ਮਰਜ਼ੀ ਐ। ਮਸ਼ਹੂਰ ਹੋਣ ਲਈ ਦੁਨੀਆ ਦੇਖੋ ਕੀ ਕੁਝ ਕਰਦੀ ਐ। ਮਸ਼ਹੂਰ ਹੋਣ ਲਈ ਦੁਨੀਆ ਪਿੰਦਰਾ ਕੀ ਕੁਝ ਕਰਦੀ ਐ। ਮਸ਼ਹੂਰ ਹੋਣ ਲਈ ਦੁਨੀਆ ਦੇਖ ਕਲੋਲਾਂ ਕਰਦੀ ਐ। ਸੋ ਦੋਸਤੋ, ਗੱਲ ਸੱਚੀ ਲਿਖੀ ਹੈ ਤੇ ਅਣਖ ਵਾਲੇ ਇਸ ਨੂੰ ਸ਼ੇਅਰ ਜ਼ਰੂਰ ਕਰਨਗੇ, ਬੇਜ਼ਮੀਰਿਆਂ ਦਾ ਤਾਂ ਪਤਾ ਹੀ ਹੈ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।